ਤੇ ਸਿਰ ਤੇ ਰੱਖਿਆ ਉਸ ਭਗੌੜੇ ਪ੍ਰਧਾਨ ਦੇ ਚੁੱਲ੍ਹਾ, ਤੇ ਦੋ ਤਿੰਨ ਚਾਪਲੂਸ ਜਿਹੜੇ ਸੀ ਉਹ ਪਿੱਛੇ ਲੱਗੇ ਤੇ ਚੁੱਲ੍ਹਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ ਤੇ ਬਾਹਰੋਂ ਗੇਟ ਲਾ ਲਿਆ।
ਜੁੱਲੀ ਬਿਸਤਰਾ ਸਾਂਭਣ ਦੀ ਗੱਲ ਕੀਤੀ ਗਈ ਸੀ, ਹੁਣ ਉਹੀ ਜੁੱਲੀ ਬਿਸਤਰੇ ਵਿੱਚ ਜੁੜੇ ਨੇ ਗਿਆਨੀ ਹਰਪ੍ਰੀਤ ਸਿੰਘ, ਲੁਪਤਦੇ ਹੋਏ ਨਜ਼ਰ ਆ ਰਹੇ ਨੇ।
ਉਹ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਜਿਹੜੇ ਨੇੜੇ ਤੇੜੇ ਚਮਚਿਆਂ ਦਾ ਜਾਲ ਵਿਛਿਆ ਹੋਇਆ, ਉਹਨਾਂ ਨੇ ਖੜਕਣਾ ਸ਼ੁਰੂ ਕਰਤਾ ਮੇਰੇ ਖਿਆਲ ਦੇ ਨਾਲ। ਵੀ ਜਿੱਥੇ ਹੋਵੇ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ, ਤੇ ਜਿੱਥੇ ਵਿਹੜਾ ਹੋਵੇ ਕਮਲਾ ਉਹਨੂੰ ਸਮਝਾਵੇ ਕਿਹੜਾ। ਇੱਥੇ ਤੇ ਸਾਰਾ ਵਿਹੜਾ ਹੀ ਕਮਲਾ ਹੋਇਆ ਫਿਰਦਾ ਨਾ। ਨਾ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ, ਗੁਰਪ੍ਰੀਤ ਜੀ ਪਹਿਲੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਆ ਜਿਹੜੇ ਪ੍ਰਧਾਨ ਬਣੇ ਨੇ। ਇਸ ਤੋਂ ਪਹਿਲਾਂ ਵੀ 7-8 ਐਸੇ ਜਥੇਦਾਰ ਹੋਏ ਨੇ ਲੌਂਗੋਵਾਲ ਤੱਕ ਜਿਹੜੇ ਮਤਲਬ ਅਕਾਲ ਤਖਤ ਦੇ ਪ੍ਰਧਾਨ ਵੀ ਰਹੇ, ਜਥੇਦਾਰ ਵੀ ਰਹੇ, ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਬਣੇ ਨੇ ਉਹ। ਜੇਕਰ ਅੱਜ ਕਹਿ ਰਹੇ ਨੇ, ਅੱਜ ਜਥੇਦਾਰ ਸਾਹਿਬ ਬਾਦਲ ਕਹਿ ਕੇ, ਉਹ ਸੁਖਬੀਰ ਕਹਿ ਕੇ ਸੰਬੋਧਨ ਕਰ ਰਿਹਾ, ਤੇ ਭਾਈ ਤੂੰ ਨੂੰ ਫਿਰ ਤੂੰ ਹੀ ਕਿਹਾ ਜਾਂਦਾ।
ਲੇਕਿਨ ਉਹ ਕਹਿੰਦੇ ਨੇ ਕਿ ਇਹ ਜਿਹੜਾ ਸਾਰਾ ਕੁਝ ਸੀਗਾ ਪਹਿਲਾਂ ਹੀ ਪ੍ਰੀ ਪਲਾਨਡ ਕਰ ਲਿੱਤਾ ਗਿਆ ਸੀਗਾ।
ਥੋੜਾ ਜਿਹਾ ਦਿਮਾਗ ਤੇ ਜ਼ੋਰ ਪਾ ਕੇ ਸੋਚਿਓ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪ੍ਰੀ ਪਲੈਨਿੰਗ ਹੀ ਕਰਨਾ ਹੁੰਦਾ ਤਾਂ 2 ਤਰੀਕ ਤੇ ਹੁਣ ਨੂੰ ਸੁਖਬੀਰ ਬਾਦਲ ਦੀ ਬਲੀ ਚੜ ਚੁੱਕੀ ਹੁੰਦੀ। ਵੀਰ ਸਿੰਘ ਦੇ ਆਲੇ ਦੁਆਲੇ ਜਿਹੜੇ ਬੈਠੇ ਨਾ, ਇਹ ਸਾਰਾ ਸਿਸਟਮ ਇਹਨਾਂ ਚਮਚਿਆਂ ਨੇ ਖਰਾਬ ਕੀਤਾ। ਜਿਹੜੇ ਗਾਲਾਂ ਕੱਢਣੇ ਨਾ ਘਰ ਬੈਠੇ ਅੱਜ, ਨੀਟਾ ਸ਼ਬਦ ਵਰਤਣ ਡੇ ਆ, ਦੂਜਾ ਤੀਜਾ ਵਰਤਣ ਡੇ ਆ। ਉਦੋਂ 2 ਤਰੀਕ ਤੇ ਮੇਰੇ ਖਿਆਲ ਦੇ ਨਾਲ ਕਰੜਾ ਫੈਸਲਾ ਅਕਾਲੀ ਫੂਲਾ ਸਿੰਘ ਨੂੰ ਕਰਕੇ ਨਾ ਥੰਮਾਂ ਨਾਲ ਬੰਨ੍ਹ ਕੇ ਕੁੱਟਿਆ ਹੁੰਦਾ ਪਿਛਵਾੜਾ, ਤਾਂ ਮੇਰੇ ਖਿਆਲ ਦੇ ਨਾਲ ਅਕਾਲੀ ਫੂਲਾ ਸਿੰਘ ਦੁਬਾਰਾ ਚੇਤਾ ਕਰਾ ਦਿੰਦੇ ਅੱਜ।
ਲੇਕਿਨ ਕਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਹਿ ਰਹੇ ਨੇ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਗੋਲੀ ਤੱਕ ਚੱਲੀ ਹੈ ਉਹ ਵੀ ਇਹੀ ਪ੍ਰੀ ਪਲਾਨ ਹਿੱਸਾ ਸੀਗਾ।
ਤੇ ਉਹ ਬਰਗਾੜੀ ਦੇ ਵਿੱਚ ਜਿਹੜੀ ਆ ਸੰਗਤ ਬੈਠੀ ਪਾਠ ਕਰ ਰਹੀ ਸੀ, ਉਹਨਾਂ ਦੇ ਉੱਪਰ ਗੋਲੀ ਚਲਾਉਣ ਦੇ ਹੁਕਮ ਵੀ ਤੁਹਾਡੇ ਫੁੱਫੜ ਨੇ ਦਿੱਤੇ ਸੀ ਤੁਹਾਡੇ ਨੇ। ਇਹ ਵੀ ਦਿਮਾਗ 'ਚ ਰੱਖੋ ਨਾ ਤੁਸੀਂ। ਉਦੋਂ ਕੌਣ ਸੀ ਗ੍ਰਹਿ ਮੰਤਰੀ, ਮੰਤਰਾਲੇ ਕਿਹਦੇ ਕੋਲ ਸੀ ਪੰਜਾਬ ਦਾ ਉਦੋਂ? ਆ ਮੇਰੇ ਲੁਧਿਆਣੇ ਦੇ ਵਿੱਚ 4-5 ਵੱਡੇ ਕੜਛੇ ਹੁੰਦੇ ਨੇ ਜਿਹੜਾ, ਇੱਕ ਤਾਂ ਚੁੰਮਚੇ ਕੜਛੇ ਆ ਇੱਕ, ਉਹਨਾਂ ਦੇ ਆਪਣੇ ਦੇ ਵਿੱਗਾਂ ਪਾਈਆਂ ਨੇ, ਟਿੰਡ ਹੈਗੇ ਆ, ਤੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਨੂੰ ਦਾਅਵੇਦਾਰੀ ਪੇਸ਼ ਕਰਨ ਡੇ ਆ। ਭਾਜੀ ਅੱਜ ਜਿਹੜਾ ਦਾਅਵਾ ਕਰਨ ਡੇ ਨੇ ਅਕਾਲੀ ਦਲ, ਅਕਾਲੀ ਦਲ ਸਾਡਾ, ਅਕਾਲੀ ਦਲ ਸਾਡਾ, ਪਹਿਲੀ ਗੱਲ ਤੁਹਾਡੇ ਪਿਓ ਦਾ, ਕਿਸੇ ਦਾ ਨਹੀਂ ਹੈ। ਅਕਾਲੀ ਦਲ ਉਸ ਅਕਾਲ ਪੁਰਖ ਦਾ, ਅਕਾਲ ਨੂੰ ਮੰਨਣ ਵਾਲਿਆਂ ਦਾ ਵਾ। ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨੇੜੇ ਤੇੜੇ ਆ ਨਾ ਮੇਰੇ ਵੀਰ, ਇਹਨਾਂ ਨੇ ਕੱਲੀਆਂ ਦਾੜੀਆਂ ਨਹੀਂ ਬੱਧੀਆਂ, ਇਹਨਾਂ ਨੇ ਆਪਣੀਆਂ ਅਕਲਾਂ ਨੂੰ ਵੀ ਬੰਨ ਮਾਰਿਆ।
ਯਾਨੀ ਹਰਪ੍ਰੀਤ ਸਿੰਘ ਨੂੰ ਉਹ ਚੀਜ਼ਾਂ ਦਾ ਵੀ ਹੁਣ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਜੋ ਲੀਡਰਾਂ ਦਾ, ਕਿਉਂਕਿ ਇੱਕ ਉਪਾਧੀ ਬੜੀ ਵੱਡੀ ਹੁੰਦੀ ਆ ਜਥੇਦਾਰ ਦੀ, ਉਹ ਹਮੇਸ਼ਾ ਹੀ ਫੈਸਲਾ ਸੁਣਾਉਂਦੇ ਨੇ ਆਈਪੀਐਸ ਵਾਂਗੂ ਕਿ ਆਹ ਚੀਜ਼ ਹੋਣੀ ਚਾਹੀਦੀ ਆ। ਤੁਹਾਨੂੰ ਲੱਗਦਾ ਕਿ ਵਿਰੋਧ ਦਾ ਵੀ ਸਾਹਮਣਾ ਕਰਨਾ, ਕਿਉਂਕਿ ਇੱਕ ਪੋਲੀਟੀਕਲ ਲੀਡਰ ਬਣ ਗਏ ਨੇ ਹੁਣ?
ਤੇ ਜਿਹੜਾ ਸਾਡੇ ਵਰਗਾ ਕੋਈ ਸਮਝਾਉਣ ਦੀ ਗੱਲ ਵੀ ਕਰੇਗਾ, ਉਹਨਾਂ ਨੇ ਕਹਿਣਾ ਇਹ ਉਹਦਾ ਕੁੱਤਾ ਤੇ ਫਲਾਣੇ ਦਾ ਕੁੱਤਾ। ਤੇ ਆਪ ਜਿਹੜੇ ਕੁੱਤੇ ਨੇ, ਆਪ ਕਿਤੇ ਕੁੱਤੇ ਨੇ, ਉਹ ਨਹੀਂ ਨਾ ਲੋਕਾਂ ਨੂੰ ਦਿਖਦਾ।
ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਆਪਣੇ ਪ੍ਰਧਾਨ ਦੀ ਚੋਣ ਕਰ ਦਿੱਤੀ ਗਈ ਹੈ, ਜਿਸ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਣਾ ਪ੍ਰਧਾਨ ਨਿਯੁਕਤ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਹੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਉੱਤੇ ਸਵਾਲ ਚੁੱਕਦੀ ਹੋਈ ਨਜ਼ਰ ਆ ਰਹੀ ਹੈ, ਕਿੰਤੂ ਪਰੰਤੂ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸ ਮਾਮਲੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਸੰਤ ਸਿਪਾਹੀ ਗਰੁੱਪ ਤੋਂ ਵੀਰ ਦਵਿੰਦਰ ਜੀ ਹੋਣੇ। ਦਵਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਜੁੱਲੀ ਬਿਸਤਰਾ ਸਾਂਭਣ ਦੀ ਗੱਲ ਕੀਤੀ ਗਈ ਸੀ, ਹੁਣ ਉਹੀ ਜੁੱਲੀ ਬਿਸਤਰੇ ਵਿੱਚ ਜੁੜੇ ਨੇ ਗਿਆਨੀ ਹਰਪ੍ਰੀਤ ਸਿੰਘ, ਲੁਪਤਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਮੈਂ ਇਸ ਮੁੱਦੇ ਤੇ ਬਹੁਤਾ ਵਿਚਾਰ ਚਰਚਾ ਕਰਨਾ ਚਾਹੁੰਦਾ ਨਹੀਂ, ਲੇਕਿਨ ਜਦੋਂ ਤੋਂ ਗਿਆਨੀ ਜੀ ਇੱਥੇ ਪ੍ਰੈਸ ਕਾਨਫਰੰਸ ਕਰਕੇ ਗਏ ਨੇ ਜਾਂ ਉਹਨਾਂ ਦੀ ਦਸਤਾਰਬੰਦੀ ਹੋਈ ਹੈ ਨਾ, ਪ੍ਰਧਾਨਗੀ ਉਹਨਾਂ ਨੇ ਜੁਆਇਨ ਕੀਤੀ ਹੈ, ਉਹ ਦਿਨ ਤੋਂ ਬਾਅਦ ਮੇਰੇ ਖਿਆਲ ਨਾਲ ਉਹ ਤਾਂ ਚੁੱਪ ਬੈਠੇ ਨੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਰਾਣਾ ਵਾ, ਉਹ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਜਿਹੜੇ ਨੇੜੇ ਤੇੜੇ ਚਮਚਿਆਂ ਦਾ ਜਾਲ ਵਿਛਿਆ ਹੋਇਆ, ਉਹਨਾਂ ਨੇ ਖੜਕਣਾ ਸ਼ੁਰੂ ਕਰਤਾ। ਮੇਰੇ ਖਿਆਲ ਦੇ ਨਾਲ ਆਏ ਦਿਨ ਦੂਸ਼ਣਬਾਜ਼ੀਆਂ ਲੱਗ ਰਹੀਆਂ ਇੱਕ ਦੂਜੇ ਦੇ ਉੱਪਰ। ਹਾਲਾਂਕਿ ਬੈਠ ਕੇ ਖਰੜਾ ਤਿਆਰ ਕਰਨਾ ਚਾਹੀਦਾ ਸੀ ਕੌਮ ਨੂੰ ਇੱਕ ਮੁੱਠ ਕਿਵੇਂ ਕਰਨਾ। ਇਹ ਜਿਹੜਾ ਪਾੜ ਪੈਂਦਾ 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 ਪੈ ਹੀ ਗਿਆ, ਇਹ ਅੱਗੇ ਜਾ ਕੇ ਕਿਤੇ ਜ਼ਿਆਦਾ ਪਾੜ ਨਾ ਪੈ ਜੇ, ਇਹਨੂੰ ਸਮੇਟਣਾ ਕਿਵੇਂ ਆ? ਪਰ ਉਹ ਇੱਕ ਕਹਾਵਤ ਹੈ ਨਾ ਜੀ ਵੀ ਜਿੱਥੇ ਹੋਵੇ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ, ਤੇ ਜਿੱਥੇ ਵਿਹੜਾ ਹੋਵੇ ਕਮਲਾ ਉਹਨੂੰ ਸਮਝਾਵੇ ਕਿਹੜਾ? ਇੱਥੇ ਤੇ ਸਾਰਾ ਵਿਹੜਾ ਹੀ ਕਮਲਾ ਹੋਇਆ ਫਿਰਦਾ ਨਾ, ਸਿਰਫ ਆਪਣੀਆਂ ਰੋਟੀਆਂ ਤੱਕ ਤੇ ਚਮਚਾਗਿਰੀ ਤੱਕ ਸੀਮਤ ਆ ਵੀ ਮੈਂ ਵਾਹ ਵਾਹ ਜ਼ਿਆਦਾ ਖੱਟ ਲਾਂ, ਮੈਂ ਵਾਹ ਵਾਹ ਜ਼ਿਆਦਾ ਖੱਟ ਲਾਂ, ਇਦਾਂ ਹੋਣਾ। ਅੱਜ ਤੱਕ ਮੈਂ ਕਿਸੇ ਵੀ ਫਿਲਾਸਫਰ ਦੀ ਇਹ ਬਿਆਨ ਨਹੀਂ ਸੁਣਿਆ ਵੀ ਚਲੋ ਭਾਈ ਜੋ ਕੀਤਾ, ਕਿਉਂਕਿ ਵੇਖੋ ਇਤਿਹਾਸ ਗਵਾਹ ਵਾ ਨਾ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ, ਗੁਰਪ੍ਰੀਤ ਜੀ ਪਹਿਲੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਆ ਜਿਹੜੇ ਪ੍ਰਧਾਨ ਬਣੇ ਨੇ। ਇਸ ਤੋਂ ਪਹਿਲਾਂ ਵੀ 7-8 ਐਸੇ ਜਥੇਦਾਰ ਹੋਏ ਨੇ ਲੌਂਗੋਵਾਲ ਤੱਕ ਜਿਹੜੇ ਮਤਲਬ ਅਕਾਲ ਤਖਤ ਦੇ ਪ੍ਰਧਾਨ ਵੀ ਰਹੇ, ਜਥੇਦਾਰ ਵੀ ਰਹੇ, ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਬਣੇ ਨੇ ਉਹ। ਇਹ ਲੌਂਗੋਵਾਲ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਵੀ ਬੇਪਤੀ ਹੋਈ ਆ ਜਾਂ ਉਹਨਾਂ ਦੀ ਕਿਰਦਾਰ ਕੁਸ਼ੀ ਹੋਈ ਆ, ਤੇ ਫਿਰ ਬਾਦਲ ਪਰਿਵਾਰ ਅੱਗੇ ਆਇਆ। ਤਾਂ ਅੱਜ ਬਾਦਲ ਪਰਿਵਾਰ ਜਿਸ ਮਤਲਬ ਕਹਿ ਰਹੇ ਨੇ ਕਿ ਅਸੀਂ ਕੌਮ ਦੇ ਰਖਵਾਲੇ ਆ ਜਾਂ ਸ਼੍ਰੋਮਣੀ ਅਕਾਲੀ ਦਲ ਸਾਡੀ ਮਲਕੀਅਤ ਆ, ਉਹਨਾਂ ਲੋਕਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਭਾਈ ਦੇਖੋ, ਸ਼੍ਰੋਮਣੀ ਅਕਾਲੀ ਦਲ 1920 ਦੇ ਵਿੱਚ ਤਿਆਰ ਹੋਈ। ਸ਼੍ਰੋਮਣੀ ਅਕਾਲੀ ਉਸ ਤੋਂ ਪਹਿਲਾਂ ਅਕਤੂਬਰ ਦੇ ਮਹੀਨੇ 1920 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਿਆਰ ਹੋਈ ਹੈ, ਔਰ 2 ਮਹੀਨੇ ਬਾਅਦ ਦਸੰਬਰ ਦੇ ਵਿੱਚ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਾ ਉਹ ਗਠਨ ਕੀਤਾ ਗਿਆ। ਔਰ ਉਸ ਤੋਂ ਬਾਅਦ ਕੁਝ ਚਿਰ ਬਾਅਦ ਜਿਹੜਾ ਹੋਇਆ, ਇਹਨਾਂ ਨੇ ਜਦੋਂ ਇੱਕ ਤਿਆਰ ਕੀਤੀ ਤਾਂ ਉਹਦੇ ਵਿੱਚ ਮਜ਼੍ਹਬੀ ਸਿੱਖਾਂ ਨੂੰ ਤਾਂ ਬਿਲਕੁਲ ਦਿੱਤੀ ਨਹੀਂ, ਮਾਨਤਾ ਪ੍ਰਾਪਤ ਨਹੀਂ ਦਿੱਤੀ।
ਕੀ ਲੱਗਦਾ ਫਿਰ ਇਹੀ ਕਾਰਨ ਹੈ ਕਿਉਂਕਿ ਐਸਸੀ ਸਮਾਜ ਤੋਂ ਬਿਲੋਂਗ ਕਰਦੇ ਨੇ ਗਿਆਨੀ ਹਰਪ੍ਰੀਤ ਸਿੰਘ, ਇਸ ਕਰਕੇ ਤਾਂ ਨਹੀਂ ਵਿਰੋਧ ਹੋ ਰਿਹਾ?
ਇਤਿਹਾਸ ਮੈਂ ਤੁਹਾਨੂੰ ਦੱਸਣਾ, ਇਤਿਹਾਸ ਦੁਹਰਾ ਰਹੇ ਨੇ, ਗਲਤੀਆਂ ਦੁਹਰਾ ਰਹੇ ਆ, ਵਿਰੋਧ ਇਹਨਾਂ ਦਾ ਲਾਜ਼ਮੀ ਹੋਏਗਾ। ਇਹ ਸੁਣ ਲਓ, ਇਸ ਤੋਂ ਹੋਇਆ ਕਿ ਜਦੋਂ ਇਹਨਾਂ ਨੇ ਤਿਆਰ ਕੀਤਾ ਖਰੜਾ ਤਾਂ ਇਹਨਾਂ ਨੇ ਮਜ਼੍ਹਬੀ ਸਿੱਖਾਂ ਨੂੰ ਤੇ ਜਿਹੜੇ ਗਰੀਬ ਤਬਕਾ ਲੋਕ ਸੀ ਉਹਨਾਂ ਨੂੰ ਬਿਲਕੁਲ ਐਸਜੀਪੀਸੀ ਦੇ ਵਿੱਚ ਨੁਮਾਇੰਦਗੀ ਦਿੱਤੀ ਨਹੀਂ। ਵੱਡੇ ਲੋਕ ਤਿਆਰ ਹੋਏ, ਸਰਦਾਰ ਅਮਰ ਸਿੰਘ ਜੀ ਬਟਾਲਾ, ਉਹਨਾਂ ਨੇ ਇੱਕ ਆਲ ਇੰਡੀਆ ਮਜਬੀ ਦਲ ਤਿਆਰ ਕੀਤਾ। ਉਹਨਾਂ ਨੇ ਇਸ ਤੇ ਜਿੱਦਾਂ ਅਸੀਂ ਲੋਕ ਅੱਜ ਬੋਲ ਰਹੇ ਆ, ਉਸ ਵੇਲੇ ਵੀ ਉਹਨਾਂ ਨੇ, ਸਾਡੇ ਸਮਾਜ ਦੇ ਮੇਨ ਆਗੂ ਸੀ, ਉਹਨਾਂ ਨੇ ਉੱਠ ਕੇ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਤੇ ਜਥੇਦਾਰ ਕਾਕਾ ਸਿੰਘ ਜੀ ਠੇਕੇਦਾਰ ਸਾਹਿਬ, ਉਹ ਚਾਟੀਵਿੰਡ ਸਾਹਿਬ ਇੱਥੋਂ ਦੇ ਹੀ ਆ, ਔਰ ਉਹਨਾਂ ਨੇ ਅੱਗੇ ਲਾ ਕੇ ਭੈਣ ਭਰਾਵਾਂ ਨੂੰ ਇਕੱਠਿਆ ਇਕੱਤਰ ਕਰਕੇ ਲਗਾਤਾਰ 3 ਸਾਲ ਦੇ ਵਿਰੋਧ ਦੇ ਬਾਵਜੂਦ ਫਿਰ ਜਾ ਕੇ ਮਜਬੀ ਸਿੱਖ ਐਸਜੀਪੀਸੀ ਦੇ ਵਿੱਚ ਮੈਂਬਰ ਨਾਲ ਭਰਤੀ ਕੀਤੇ ਸੀ। ਇਸ ਤੋਂ ਪਹਿਲਾਂ ਦੀ ਗੱਲ ਕਰਾਂ ਤੇ ਅਕਾਲ ਤਖਤ ਸਾਹਿਬ ਉਹਨਾਂ ਦੇ ਉੱਤੇ ਐਸੇ ਕੋਈ ਬ੍ਰਾਹਮਣਵਾਦੀ ਸੋਚ ਦੇ ਬੰਦੇ ਬਹਿ ਗਏ ਸੀ, ਮਜਬੀ ਸਿੱਖਾਂ ਦੀਆਂ ਜਿਹੜੀਆਂ ਉਹ ਕੜਾਹ ਪ੍ਰਸ਼ਾਦ ਦੀ ਦੇਗਾਂ ਪ੍ਰਵਾਹ ਨਹੀਂ ਸੀ ਕਰਦੇ। ਸੋ ਅੱਜ ਕਿਤੇ ਨਾ ਕਿਤੇ ਅੱਜ ਮੈਂ ਸੋਚਾਂ ਵੀ ਇਹ ਲੋਕ ਕੁਝ ਬੋਲ ਰਹੇ ਆ ਵੀ ਲਓ ਜੀ ਆਹ ਹੋ ਗਿਆ, ਜੇ ਹੋ ਗਿਆ, ਉਹਨੂੰ ਦਲਿਤ ਕਹਿ ਕੇ ਗਿਆਨੀ ਜੀ ਨੂੰ ਸੰਬੋਧਨ ਕਰ ਰਹੇ ਨੇ ਕੁਝ ਲੋਕ, ਉਹਨਾਂ ਨੂੰ ਦਲਿਤ ਕਰਕੇ ਉਹਨਾਂ ਨੂੰ ਉਹਨਾਂ ਦੇ ਉੱਪਰ ਹਾਵੀ ਹੋਣ ਦੀ ਕੋਸ਼ਿਸ਼ ਕਰਨ ਡਏ ਆ, ਤੇ ਇਹ ਆਪਣੇ ਦਿਮਾਗ 'ਚੋਂ ਭੁਲੇਖਾ ਕੱਢ ਦੇਣ। ਉਹ ਗਿਆਨੀ ਨੇ ਪਹਿਲੀ ਗੱਲ ਤਾਂ। ਨੰਬਰ 2, ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਸਾਹਿਬ ਰਹਿ ਚੁੱਕੇ ਨੇ, ਉਹਨਾਂ ਨੂੰ ਜਿਹੜਾ ਇੱਜ਼ਤ ਨਾਲ ਸੰਬੋਧਨ ਕਰਨਾ ਸਾਡਾ ਵਾ। ਜੇਕਰ ਅੱਜ ਕਹਿ ਰਹੇ ਨੇ ਅੱਜ ਜਥੇਦਾਰ ਸਾਹਿਬ ਬਾਦਲ ਕਰਕੇ ਉਹ ਸੁਖਬੀਰ ਕਹਿ ਕੇ ਸੰਬੋਧਨ ਕਰ ਰਿਹਾ, ਤੇ ਭਾਈ ਤੂੰ ਨੂੰ ਫਿਰ ਤੂੰ ਹੀ ਕਿਹਾ ਜਾਂਦਾ, ਐਕਸ਼ਨ ਦਾ ਰਿਐਕਸ਼ਨ ਤੇ ਹੁੰਦਾ ਨਾ। ਜੇਕਰ ਤੁਸੀਂ ਇੱਜ਼ਤ ਨਹੀਂ ਦਿਓਗੇ ਤਾਂ ਅਗਲਾ ਤੁਹਾਨੂੰ ਕਿੱਥੋਂ ਦੇਵੇਗਾ?
ਲੇਕਿਨ ਉਹ ਕਹਿੰਦੇ ਨੇ ਕਿ ਇਹ ਜਿਹੜਾ ਸਾਰਾ ਕੁਝ ਸੀਗਾ ਪਹਿਲਾਂ ਹੀ ਪ੍ਰੀ ਪਲਾਨਡ ਕਰ ਲਿੱਤਾ ਗਿਆ ਸੀਗਾ, ਔਰ ਕਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਹਿ ਰਹੇ ਨੇ, ਮਤਲਬ ਕਿ ਲਿਟਰਲੀ ਗਾਲਾਂ ਤੱਕ ਕੱਢਦੇ ਪਏ ਨੇ ਔਰ ਮਤਲਬ ਕਿ ਬਹੁਤ ਗਲਤ ਸ਼ਬਦਾਵਲੀ ਜਿਹੜੀ ਹੈ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ।
ਇੱਕ ਤੁਹਾਨੂੰ ਮੈਂ ਨਾ ਸੰਗਤ ਜੀ, ਤੁਹਾਨੂੰ ਮੈਂ ਗੱਲ ਦੱਸਾਂ, ਥੋੜਾ ਜਿਹਾ ਦਿਮਾਗ ਤੇ ਜ਼ੋਰ ਪਾ ਕੇ ਸੋਚਿਓ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪ੍ਰੀ ਪਲੈਨਿੰਗ ਹੀ ਕਰਨਾ ਹੁੰਦਾ ਤਾਂ 2 ਤਰੀਕ ਤੇ ਹੁਣ ਨੂੰ ਸੁਖਬੀਰ ਬਾਦਲ ਦੀ ਬਲੀ ਚੜ ਚੁੱਕੀ ਹੁੰਦੀ, ਇਹ ਸੱਚ ਆ। ਪਰ ਉਦੋਂ ਇਹ ਜਿਹੜੇ ਅੱਜ ਸੁਖਬੀਰ ਸਿੰਘ ਦੇ ਆਲੇ ਦੁਆਲੇ ਜਿਹੜੇ ਬੈਠੇ ਨਾ, ਇਹ ਸਾਰਾ ਸਿਸਟਮ ਇਹਨਾਂ ਚਮਚਿਆਂ ਨੇ ਖਰਾਬ ਕੀਤਾ। ਜਿਹੜੇ ਗਾਲਾਂ ਕੱਢਣੇ ਨਾ ਘਰ ਬੈਠੇ ਅੱਜ, ਨੀਟਾ ਸ਼ਬਦ ਵਰਤਣ ਡੇ ਆ, ਦੂਜਾ ਤੀਜਾ ਵਰਤਣ ਡੇ ਆ, ਜਿੰਨਾ ਨੀਵਾਂ ਵਿਖਾਉਣ ਦੀ ਕੋਸ਼ਿਸ਼, ਇੱਥੋਂ ਤੱਕ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕਿਹਨੇ ਕੱਢੀਆਂ ਸੀ, ਉਹਨਾਂ ਦੀਆਂ ਬੱਚੀਆਂ ਨੂੰ ਗਾਲਾਂ ਕਿਹਨੇ ਕੱਢੀਆਂ ਸੀ, ਭਰੀਆਂ ਅੱਖਾਂ ਦੇ ਨਾਲ ਸਿੱਖ ਸੰਗਤ ਨੂੰ ਉਹਨਾਂ ਨੇ ਰੱਖਿਆ। ਉਦੋਂ ਦਾ ਹੀ ਉਹਨਾਂ ਦੇ ਮਨ ਦੇ ਵਿੱਚ ਰੋਸ ਸੀ ਵੀ ਜਿਹੜੇ ਮੇਰੇ ਬੱਚਿਆਂ ਨੂੰ ਟਾਰਗੇਟ ਕਰ ਸਕਦੇ, ਇਹਨਾਂ ਦੀ ਮਾਨਸਿਕਤਾ ਕਿੱਦਾਂ ਦੀ ਹੋ ਸਕਦੀ ਹੈ।
ਲੇਕਿਨ
ਔਰ ਇੱਕ ਮੇਰੀ ਗੱਲ ਅਧੂਰੀ ਰਹਿ ਗਈ ਗੁਰਪ੍ਰੀਤ ਜੀ, ਜੇਕਰ ਉਦੋਂ 2 ਤਰੀਕ ਤੇ ਮੇਰੇ ਖਿਆਲ ਦੇ ਨਾਲ ਕਰੜਾ ਫੈਸਲਾ ਅਕਾਲੀ ਫੂਲਾ ਸਿੰਘ ਨੂੰ ਕਰਕੇ ਨਾ ਥੰਮਾਂ ਨਾਲ ਬੰਨ੍ਹ ਕੇ ਕੁੱਟਿਆ ਹੁੰਦਾ ਪਿਛਵਾੜਾ, ਤਾਂ ਮੇਰੇ ਖਿਆਲ ਦੇ ਨਾਲ ਅਕਾਲੀ ਫੂਲਾ ਸਿੰਘ ਦੁਬਾਰਾ ਚੇਤਾ ਕਰਾ ਦਿੰਦੇ ਅੱਜ। ਲੇਕਿਨ ਉਦੋਂ ਜਿਹੜੇ ਸਿਆਸੀ ਮਾਹਰ ਉਹਨਾਂ ਨੇ ਆਖਿਆ ਸੀ ਨਹੀਂ ਗਿਆਨੀ ਜੀ ਵਿਚਲਾ ਹੋਰ ਰਾਹ ਕੱਢ ਲਓ ਕੋਈ, ਨਹੀਂ ਗਿਆਨੀ ਜੀ ਵਿਚਲਾ ਰਾਹ ਕੱਢ ਲਓ, ਯਾਨੀ ਕਿ ਕਿਤੇ ਨਾ ਕਿਤੇ ਚੋਰ ਮੋਰੀ ਲੱਭਦੇ ਸੀ, ਲੇਕਿਨ ਉਹ ਆਪਣੇ ਸਿਧਾਂਤਾਂ ਤੇ ਖੜਿਆ ਰਿਹਾ। ਠੀਕ ਹੈ, ਉਹ ਗੁਰੂ ਖੜਾਉਣ ਵਾਲਾ, ਤੇ ਜੋ ਮੇਰੇ ਖਿਆਲ ਦੇ ਨਾਲ ਉਹ ਸਿਧਾਂਤ ਤੇ ਖੜੇ ਰਹੇ ਨੇ ਤੇ ਉਹਨਾਂ ਦੇ ਹਾਂ ਦੇ ਵਿੱਚ ਹਾਂ ਨਹੀਂ ਗਿਆਨੀ ਜੀ ਨੇ ਮਿਲਾਈ। ਮੇਰੇ ਖਿਆਲ ਦੇ ਨਾਲ ਇਹਨਾਂ ਨੇ ਆਪਣਾ ਹੀ ਉਹਨਾਂ ਨੂੰ ਕਰਨ ਕਰਾਉਣ ਵਾਲਾ ਪ੍ਰਮਾਤਮਾ, ਲੇਕਿਨ ਇਹ ਕਰ ਰਹੇ ਸੀ, ਇਹ ਆਪਣੇ ਆਪ ਨੂੰ ਜਦੋਂ ਜਦੋਂ ਵੀ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਦੇ ਆ, ਭੁੱਲਾਂ ਬਖਸ਼ਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਪ੍ਰਮਾਤਮਾ ਨੂੰ ਮਨਜ਼ੂਰ ਨਹੀਂ ਹੈ, ਪ੍ਰਮਾਤਮਾ ਹੋਰ ਦਾ ਹੋਰ ਰਾਹ ਕੱਢ ਦਿੰਦਾ ਵਾ।
ਲੇਕਿਨ ਕਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਹਿ ਰਹੇ ਨੇ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਗੋਲੀ ਤੱਕ ਚੱਲੀ ਹੈ ਉਹ ਵੀ ਇਹੀ ਪ੍ਰੀ ਪਲਾਨ ਹਿੱਸਾ ਸੀਗਾ। ਤੁਹਾਨੂੰ ਲੱਗਦਾ ਇਸ ਚੀਜ਼ ਨੂੰ ਲੈ ਕੇ?
ਉਹ ਲੀਡਰਾਂ ਨੂੰ ਜਵਾਬ ਉਹਨਾਂ ਨੂੰ ਮੈਂ ਦਿੰਦਾ ਕਿ ਮਿੱਤਰ ਪਿਆਰੇ, ਜੇ ਇਹ ਗੋਲੀ ਗਿਆਨੀ ਜੀ ਦੇ ਮਤਲਬ ਕਹਿਣ ਤੇ ਚੱਲੀ ਸੀ, ਤੇ ਉਹ ਬਰਗਾੜੀ ਦੇ ਵਿੱਚ ਜਿਹੜੀ ਆ ਸੰਗਤ ਬੈਠੀ ਪਾਠ ਕਰ ਰਹੀ ਸੀ, ਉਹਨਾਂ ਦੇ ਉੱਪਰ ਗੋਲੀ ਚਲਾਉਣ ਦੇ ਹੁਕਮ ਵੀ ਤੁਹਾਡੇ ਫੁੱਫੜ ਨੇ ਦਿੱਤੇ ਸੀ ਤੁਹਾਡੇ ਨੇ। ਇਹ ਵੀ ਦਿਮਾਗ 'ਚ ਰੱਖੋ ਨਾ ਤੁਸੀਂ। ਉਦੋਂ ਕੌਣ ਸੀ ਗ੍ਰਹਿ ਮੰਤਰੀ, ਮੰਤਰਾਲੇ ਕਿਹਦੇ ਕੋਲ ਸੀ ਪੰਜਾਬ ਦਾ ਉਦੋਂ? ਪਤਾ ਸਭ ਯਾਦ ਆ। ਸੋ ਇਹ ਗੱਲ ਨਹੀਂ ਆ, ਇਹ ਤਾਂ ਮਿਹਣਿਆਂ ਦੇ ਮਿਹਣੇ ਆ। ਫਿਰ ਤੁਸੀਂ ਇੱਕ ਕਰੋਗੇ, ਤੁਹਾਨੂੰ ਚਾਰ ਸਵਾਲ ਕਰਨਗੇ। ਇਹਦੀ ਬਜਾਏ ਜਿੰਨੀ ਤੁਸੀਂ ਚੁੰਚਾ, ਇਹ ਤੇ ਭਾਈ ਸਾਹਿਬ ਜੀ ਮੈਂ ਤੇ ਆਪਣੇ ਅੱਖੀ ਵੇਖਿਆ ਆ, ਮੇਰੇ ਲੁਧਿਆਣੇ ਦੇ ਵਿੱਚ ਚਾਰ ਪੰਜ ਵੱਡੇ ਕੜਛੇ ਹੁੰਦੇ ਨੇ ਜਿਹੜਾ, ਇੱਕ ਤਾਂ ਚੁੰਮਚੇ ਕੜਛੇ ਆ ਇੱਕ, ਉਹਨਾਂ ਦੇ ਆਪਣੇ ਦੇ ਵਿੱਗਾਂ ਪਾਈਆਂ ਨੇ, ਟਿੰਡ ਹੈਗੇ ਆ, ਤੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਨੂੰ ਦਾਅਵੇਦਾਰੀ ਪੇਸ਼ ਕਰਨ ਦੇ ਆ। ਭਾਜੀ, ਸ਼੍ਰੋਮਣੀ ਅਕਾਲੀ ਦਲ ਨਰੋਲ ਸਿੱਖਾਂ ਦੀ ਪਾਰਟੀ ਸੀ। ਕੱਲ ਗਿਆਨੀ ਜੀ ਨੇ ਇੱਥੇ ਚੱਕੀ ਆ। ਹਾਲਾਂਕਿ ਮੈਂ ਤੁਹਾਨੂੰ ਕਲੀਅਰ ਕਰਦਾ, ਮੈਂ ਗਿਆਨੀ ਜੀ ਦੇ ਹੱਕ ਨਹੀਂ ਆ। ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਪਰਿਵਾਰ ਬਣੇ, ਨਿਰਪੱਖ ਬਣੇ, ਕੌਮ ਦੇ ਹੱਕ 'ਚ ਬਣੇ, ਚਾਹੇ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਬਣੇ, ਕੌਮ ਦੇ ਹੱਕ 'ਚ ਅਸੀਂ ਖੜੇ ਆ, ਕਿਉਂਕਿ ਅਸੀਂ ਕੌਮ ਦੇ ਆ, ਅਸੀਂ ਕੌਮ ਵਿੱਚੋਂ ਆ, ਠੀਕ ਆ, ਤੇ ਕੌਮ ਦਾ ਨਾਲ ਖੜਨਾ ਫਰਜ਼ ਬਣਦਾ। ਅੱਜ ਜਿਹੜਾ ਦਾਅਵਾ ਕਰਨ ਦੇ ਨੇ ਅਕਾਲੀ ਦਲ, ਅਕਾਲੀ ਦਲ ਸਾਡਾ, ਅਕਾਲੀ ਦਲ ਸਾਡਾ, ਪਹਿਲੀ ਗੱਲ ਤੁਹਾਡੇ ਪਿਓ ਦਾ, ਕਿਸੇ ਦਾ ਨਹੀਂ ਹੈ। ਅਕਾਲੀ ਦਲ ਉਸ ਅਕਾਲ ਪੁਰਖ ਦਾ, ਅਕਾਲ ਨੂੰ ਮੰਨਣ ਵਾਲਿਆਂ ਦਾ ਵਾ। ਤੇ ਜੇਕਰ ਤੁਹਾਡੇ ਮਗਰ ਪੰਥ ਖਲੋਤਾ ਸੀ ਤੇ ਅਕਾਲੀ ਦਲ ਮਜ਼ਬੂਤ ਹੋਇਆ ਸੀ, ਜੇਕਰ ਅੱਜ ਪੰਥ ਉਧਰ ਗਿਆ ਤੇ ਉਧਰ ਅਕਾਲੀ ਦਲ ਹੀ ਮਜ਼ਬੂਤ ਹੋਏਗਾ। ਸਿਰਫ ਸਿਰਫ ਰੌਲਾ ਵਾ ਆਪੋ ਆਪਣੀਆਂ ਕੁਰਸੀਆਂ ਨੂੰ।
ਲੇਕਿਨ ਸੁਖਬੀਰ ਸਿੰਘ ਬਾਦਲ ਤੇ ਹੁਣ ਵੀ ਹੱਥ ਜੋੜ ਰਹੇ, ਕਹਿੰਦੇ ਮਾਫੀਆਂ ਮੰਗ ਰਹੇ ਨੇ, ਕਹਿੰਦੇ ਜਿਹੜੇ ਸਾਡੇ ਗਏ ਹੋਏ ਦੂਸਰੇ ਪਾਰਟੀਆਂ 'ਚ ਗਏ ਹੋਏ ਨੁਮਾਇੰਦੇ ਉਹ ਵਾਪਸ ਆਏ ਨੂੰ ਮਾਫੀਆਂ ਮੰਗ ਰਹੇ ਨੇ, ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਬਾਕੀ ਜਿਹੜੇ ਸਾਰੇ ਉਹ ਤੰਜ ਕੱਸ ਰਹੇ ਨੇ।
ਮੈਨੂੰ ਕੱਲ੍ਹ ਹੀ ਲੇਟੈਸਟ ਮਿਲੀ ਆ ਕਿ 2 ਦਿਨ ਉਹ ਨਾਲ ਹੀ ਜਿੱਦਣ ਉਹਨਾਂ ਦੀ ਮੀਟਿੰਗ ਹੋਈ ਨਾ, ਤੇ ਨਾਲ ਹੀ ਮੀਟਿੰਗਾਂ ਚੰਡੀਗੜ੍ਹ ਸੱਦ ਲਈਆਂ ਸੀ। ਉਹ ਚੰਡੀਗੜ੍ਹੋਂ ਮੀਟਿੰਗਾਂ ਹੋਈਆਂ ਨੇ, ਵੱਡੇ ਲੈਵਲ ਤੇ ਉਹਨਾਂ ਨੂੰ ਹੁਕਮ ਹੋਇਆ ਵਾ, ਤਾਂ ਆਪੋ ਆਪਣੀਆਂ ਰਗਾਂ ਦੇ ਵਿੱਚ ਬਹੁ ਬਹੁ ਹੋਣ ਲੱਗੀ ਚਾਰੇ ਬੰਨੇ। ਜੇਕਰ ਸੁਖਬੀਰ ਸਿੰਘ ਅੱਜ ਵੀ ਕਿਤੇ ਮੇਰੇ ਖਿਆਲ ਨਾਲ ਸਿਆਣਾ ਆਪਣੇ ਆਪ ਨੂੰ ਸਮਝਣ ਨਾ, ਤਾਂ ਅੱਜ ਵੀ ਕਿਤੇ ਨਾ ਕਿਤੇ ਜਿਹੜੇ ਹੱਥ ਜੋੜ ਕੇ ਕੈਮਰੇ ਸਾਹਮਣੇ ਕਹਿ ਰਿਹਾ ਜੀ ਮੈਨੂੰ ਮਾਫ ਕਰ ਦਿਓ, ਮੈਨੂੰ ਮੌਕਾ ਦਿਓ, ਤੇ ਭਰਾ ਸਾਨੂੰ ਵੀ ਮੌਕਾ ਦਿਓ, ਥੋੜਾ ਚਿਰ ਪਿਛਾਂਹ ਹੋ ਜਾਓ ਨਾ, ਉਹਨਾਂ ਨੂੰ ਆ ਲੈਣ ਦਿਓ, ਆ ਲੈਣ ਦਿਓ ਹੋਰ ਕਿਸੇ ਬੰਦੇ ਨੂੰ।
ਸਾਥ ਦੇ ਦੇਣ, ਪਿੱਛੇ ਹੋ ਜਾਣਾ।
ਮੈਂ ਨਹੀਂ, ਮੈਂ ਇਹ ਨਹੀਂ ਕਹਿੰਦਾ ਪਿੱਛੇ ਹੋ ਜਾਣਾ। ਦੇਖੋ, ਦੋ ਚੀਜ਼ਾਂ ਹੁੰਦੀਆਂ, ਜਾਂ ਤੇ ਤੂੰ ਕਰ ਲਾ ਜਾਂ ਕਰ ਲੈਣ ਦੇ, ਰੌਲਾ ਇਹ ਆ।
ਲੇਕਿਨ ਹੁਣ ਤੇ ਇਹ ਵੀ ਕਹਿਣ ਲੱਗ ਪਏ, ਕਹਿੰਦੇ ਤਰਨਤਾਰਨ ਦੀ ਜਿਮਨੀ ਇਲੈਕਸ਼ਨ ਆ, ਗਿਆਨੀ ਹਰਪ੍ਰੀਤ ਸਿੰਘ ਖੜੇ ਹੋ ਜਾਣ, ਕਹਿੰਦੇ ਜੇ ਜਿੱਤ ਜਾਣਗੇ ਤੇ ਫਿਰ ਗੱਲ ਕਰ
ਉਹ ਉਹਨਾਂ ਨੂੰ ਕਹੋ ਪਹਿਲੀ ਗੱਲ ਇਹ ਆ ਕਿ ਭਾਈ ਸਾਹਿਬ ਜਿਮਨੀ ਚੋਣ ਤੋਂ ਛੱਡ, ਜਿਨ੍ਹਾਂ ਨੂੰ ਤੂੰ ਕਹਿੰਦਾ ਸੀ ਅਗਲਿਆਂ ਨੇ ਚੋਣ ਲੜੀ ਵੀ, ਜਿੱਤੇ ਵੀ ਵੱਡੀ ਲੀਡ ਤੇ ਆ, ਬਾਕੀਆਂ ਨੂੰ ਪਛਾੜਿਆ ਵਾ। ਕੋਈ ਗੱਲ ਨਹੀਂ, ਜੇ ਪੰਥ ਨਾਲ ਖੜਾ ਨਾ ਤਾਂ ਇਹ ਮੇਰੇ ਖਿਆਲ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਵਾ ਇਹ ਵੀ ਕਿਤੇ ਨਾ ਕਿਤੇ ਇਹ ਜਿਹੜਾ ਦਿਮਾਗ ਦਾ ਫਤੂਰ ਕੱਢ ਦੇਣਾ ਵਾ। ਪਰ ਉਹਨਾਂ ਦਾ ਕੀ ਜਾਣਾ, ਉਹ ਵਿਚਾਰੇ ਸੁਖਬੀਰ ਨੂੰ ਫੇਲ, ਅਸਲ ਦੇ ਵਿੱਚ ਸੁਖਬੀਰ ਬਾਦਲ ਨੂੰ ਥੱਲੇ ਲਾਉਣ ਵਾਲੇ ਆ ਚਾਰ ਪੰਜ ਚੁਮਚੇ ਆ। ਇੱਕ ਤੁਹਾਡੇ ਅੰਮ੍ਰਿਤਸਰ ਦਾ ਹੀ ਆ, ਇੱਕ ਦੋ ਚਾਰ ਹੋਰ ਨੇ, ਇੱਕ ਫਤਿਹਗੜ੍ਹ ਸਾਹਿਬ ਦਾ, ਇੱਕ ਤੇ ਇੱਕ ਉੱਥੇ ਬੈਠਾ ਵਾ, ਉਹਦਾ ਸਿਰਫ ਕੰਮ ਹੀ ਹੁੰਦਾ ਵਾ ਥੋੜਾ ਜਿਹਾ ਕਿੱਲ ਕੇ ਬੋਲਣ ਦਾ, ਹਾਂਜੀ, ਐਨਕ ਲਾ ਕੇ ਦਾੜੀ ਬੱਧੀ ਹੁੰਦੀ ਉਹਨਾਂ ਨੇ। ਸੋ ਇਹ ਗੱਲ ਆ ਵੀ ਭਾਈ ਇਹਨਾਂ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨੇੜੇ ਤੇੜੇ ਆ ਨਾ ਮੇਰੇ ਵੀਰ, ਇਹਨਾਂ ਨੇ ਕੱਲੀਆਂ ਦਾੜੀਆਂ ਨਹੀਂ ਬੱਧੀਆਂ, ਇਹਨਾਂ ਨੇ ਆਪਣੀਆਂ ਅਕਲਾਂ ਨੂੰ ਵੀ ਬੰਨ ਮਾਰਿਆ। ਮੇਰੇ ਖਿਆਲ ਨਾਲ ਕੌਮ ਨੂੰ ਇੱਕ ਬੰਨੇ ਲਾਉਣਾ ਚਾਹੀਦਾ, ਉਹਨਾਂ ਨੂੰ ਸਲਾਹ ਦੇਣੀ ਚਾਹੀਦੀ।
ਗਿਆਨੀ ਹਰਪ੍ਰੀਤ ਸਿੰਘ ਨੂੰ ਕੌਮ ਪ੍ਰਵਾਨ ਕਰ ਲੇਗੀ ਤੁਹਾਨੂੰ?
ਭਾਜੀ, ਜੇ ਕੌਮ ਨੇ ਪ੍ਰਵਾਨ ਕੀਤਾ ਤੇ ਸਿਰ ਤੇ ਦਸਤਾਰਾਂ ਸਜਾ ਦਿੱਤੀਆਂ। ਹਾਂ ਹਾਂ,
ਕਹਿੰਦੇ ਕਿ ਲਿਫਾਫੇ ਚੋਂ ਨਿਕਲੇ ਨੇ, ਜਿੱਦਾਂ ਇਹ ਲਿਫਾਫਿਆਂ ਦੀ ਗੱਲ ਕਰਦੇ, ਉਹ ਪਹਿਲਾਂ ਹੀ ਕਹਿ ਤਾ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਹੈ।
ਲਿਫਾਫੇ ਚੋਂ ਨਿਕਲਾ ਹੁੰਦਾ ਤੇ ਫਿਰ ਤੇਜਾ ਸਿੰਘ ਸਮੁੰਦਰੀ ਹਾਲ ਹੁੰਦਾ।
ਪਹਿਲੀ ਗੱਲ ਤਾਂ ਇਹ ਆ, ਇਹ ਤੇਜਾ ਸਿੰਘ ਸਮੁੰਦਰੀ ਹਾਲ ਦਾ ਜਥੇਦਾਰ ਨਹੀਂ ਆ, ਇਹ ਪੰਥ ਦੇ ਵਿੱਚੋਂ ਨਿਕਲਿਆ, ਖੁੱਲੇ ਪੰਡਾਲ ਦੇ ਵਿੱਚ ਉਹਨਾਂ ਨੇ ਸੰਵਿਧਾਨਿਕ ਤਰੀਕੇ ਦੇ ਨਾਲ ਜਿਹੜਾ ਵਾ ਉਹ ਕੰਮ ਕੀਤਾ ਹਨਾ। ਨੰਬਰ 2, ਮੀਰੀ ਪੀਰੀ ਦਾ ਸਿਧਾਂਤ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਭੁੱਲ ਗਈ ਸੀ, ਅੱਜ ਉਹ ਮੁੜ ਸੁਰਜੀਤ ਕੀਤਾ। ਔਰ ਇੱਕ ਬੰਨੇ ਬੀਬਾ ਜੀ ਨੂੰ, ਕਿਉਂਕਿ ਉਹਨਾਂ ਦਾ ਪਿਛੋਕੜ ਬਹੁਤ ਵੱਡਾ ਹੈ, ਉਹ ਭਾਈ ਅਮਰੀਕ ਸਿੰਘ ਜੀ ਦੇ ਸਪੁੱਤਰੀ ਨੇ ਤੇ ਉਹਨਾਂ ਦਾ ਵੱਡਾ ਪਿਛੋਕੜ ਆ, ਕਿਤੇ ਨਾ ਕਿਤੇ ਉਹ ਧਰਮ ਨੂੰ ਲੈ ਕੇ ਚੱਲ ਰਹੇ ਨੇ।
ਉਹ ਡਿਜ਼ਰਵ ਕਰਦੇ ਸੀ ਪ੍ਰਧਾਨ ਜੀ?
ਨਹੀਂ, ਦੇਖੋ, ਰਿਜ਼ਰਵ ਕੋਈ ਵੀ ਕਰਦਾ ਹੋਵੇ, ਪਰ ਕਹਿਣ ਦਾ ਮਤਲਬ ਇਹ ਆ ਕਿ ਕੌਮ ਵੱਡੀ ਆ। ਮੈਂ ਤਾਂ ਬਿਲਕੁਲ ਇੱਕ ਜੀਵ ਆ, ਇੱਕ ਜੀਵ ਮਤਲਬ ਕੀੜਾ ਟਾਈਪ ਆ। ਮੇਰੇ ਤੋਂ ਉੱਪਰ ਬਹੁਤ ਵੱਡੇ ਤਖਤ ਦੇ ਵਿੱਚ ਬੈਠੇ ਨੇ, ਉਹਨਾਂ ਦੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਦੇਣਾ ਉਹਨਾਂ ਨੇ। ਜੇ ਉਹਨਾਂ ਨੇ ਗਿਆਨੀ ਹਰਪ੍ਰੀਤ ਨੂੰ ਗਾਂਹ ਕੀਤਾ ਤੇ ਕੋਈ ਸੋਚ ਸਮਝ ਕੀਤਾ ਹੋਏਗਾ।
ਲੇਕਿਨ ਤੁਹਾਡੇ ਚਰਚਾ ਤਾਂ ਚੱਲਣੀ ਸ਼ੁਰੂ ਹੋ ਗਈ ਹੋਊਗੀ ਨਾ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜਾਂ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪਾਰਟੀ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਪੰਜਾਬ ਦੇ ਵਿੱਚ?
ਗੱਲ ਇਸ ਤਰ੍ਹਾਂ ਵਾ ਕਿ ਜੋ ਮੈਂ ਜ਼ਮੀਨੀ ਲੈਵਲ ਦਾ ਤੁਹਾਨੂੰ ਦੱਸਣਾ, ਮੈਂ ਜ਼ਮੀਨੀ ਲੈਵਲ ਦਾ ਬੰਦਾ ਹਾਂ, ਤੁਸੀਂ ਆਮ ਬੰਦਾ ਵਾਂ ਤੇ ਮੈਂ ਆਮ ਗੱਲ ਦੀ ਗੱਲ ਕਰਾਂਗਾ। ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਉਹਨੂੰ ਦਲਿਤ ਦਲਿਤ ਕਹਿ ਕੇ ਸੰਬੋਧਨ ਕਰ ਰਹੇ ਹੋ ਨਾ, ਤੇ ਦਲਿਤਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ਼ ਪਾਇਆ। ਹਾਲਾਂਕਿ ਦਲਿਤ ਸ਼ਬਦ ਖਾਸ ਕਰਕੇ ਗੁਰਸਿੱਖਾਂ ਦੇ ਮੂੰਹਾਂ ਦੇ ਵਿੱਚ ਜੱਚਦਾ ਨਹੀਂ, ਲੇਕਿਨ ਤੁਸੀਂ ਆਪਣੇ ਆਪ ਸ਼ਰਮ ਮਹਿਸੂਸ ਕਰੋ। ਹਾਂ, ਤੁਸੀਂ ਮਜ਼ਦੂਰ ਵਰਗ ਕਹਿ ਲਓ ਜਾਂ ਹੋਰ ਕੋਈ ਲਫ਼ਜ਼ ਮੇਰੇ ਖਿਆਲ ਦੇ ਨਾਲ ਤੁਹਾਨੂੰ ਵਰਤ ਲੈਣਾ ਚਾਹੀਦਾ, ਉਹ ਉਹਨਾਂ ਦਾ ਗੁਨਾਹ ਕੋਈ ਨਹੀਂ ਆ। ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਆਮ ਗ੍ਰੰਥੀ ਕਹਿ ਕੇ ਇਹਨਾਂ ਨੇ ਨਕਾਰਿਆ ਸੀ ਨਾ, ਅੱਜ ਮੇਰੇ ਖਿਆਲ ਨਾਲ ਆਮ ਗ੍ਰੰਥੀਆਂ ਦੇ ਹਾਲਾਤ ਵੇਖੋ ਜਾ ਕੇ ਕੀ ਆ। ਤੇ ਅੱਜ ਹੁਣ ਜਦੋਂ ਆਮ ਗ੍ਰੰਥੀ ਜੇ ਕੜਾਹ ਬਣਾ ਸਕਦਾ ਨਾ, ਜੇ ਕੜਾਹ ਪ੍ਰਸ਼ਾਦ ਦੀ ਦੇਗ ਚੰਗੀ ਰਾੜ ਸਕਦਾ, ਤੇ ਜੇਕਰ ਤੁਸੀਂ ਕੜਾਹੀ 'ਚ ਆ ਗਏ ਹੋ ਤਾਂ ਰਾੜ ਤੁਹਾਨੂੰ ਵੀ ਦੇਣਾ ਉਹਨੇ। ਇਹ ਮੈਨੂੰ ਲੱਗਣ ਦੇ ਹਾਲਾਤ ਜਿੱਦਾਂ ਦੇ ਆ।
ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੂੰ ਉਹ ਚੀਜ਼ਾਂ ਦਾ ਵੀ ਹੁਣ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਜੋ ਲੀਡਰਾਂ ਦਾ, ਕਿਉਂਕਿ ਇੱਕ ਉਪਾਧੀ ਬੜੀ ਵੱਡੀ ਹੁੰਦੀ ਆ ਜਥੇਦਾਰ ਦੀ, ਉਹ ਹਮੇਸ਼ਾ ਹੀ ਫੈਸਲਾ ਸੁਣਾਉਂਦੇ ਨੇ ਆਈਪੀਐਸ ਵਾਂਗੂ ਕਿ ਆਹ ਚੀਜ਼ ਹੋਣੀ ਚਾਹੀਦੀ ਆ।
ਇਸ ਤੋਂ ਪਹਿਲਾਂ
ਤੁਹਾਨੂੰ ਲੱਗਦਾ ਕਿ ਵਿਰੋਧ ਦਾ ਵੀ ਸਾਹਮਣਾ ਕਰਨਾ, ਕਿਉਂਕਿ ਇੱਕ ਪੋਲੀਟੀਕਲ ਲੀਡਰ ਬਣ ਗਏ ਨੇ ਹੁਣ?
ਦੋ ਚੀਜ਼ਾਂ ਹੁੰਦੀਆਂ, ਜਿਹੜੀ ਰਾਜਨੀਤੀ ਹੈ ਨਾ, ਇਹ ਇੱਕ ਚਿੱਕੜ ਆ, ਇਹਦੇ 'ਚ ਜਿਹੜਾ ਵੀ ਅੱਗੇ ਆਇਆ ਤਾਂ ਉਹਨੂੰ ਗੱਲਾਂ ਤਾਂ ਸੁਣਨੀਆਂ ਪੈਣੀਆਂ, ਕੋਈ ਚੱਕਰ ਨਹੀਂ ਹੈ। ਪਰ ਕੌਮ ਹੁਣ ਬਹੁਤ ਸਿਆਣੀ ਹੋ ਗਈ ਆ, ਕੌਮ ਨੂੰ ਪਤਾ ਲੱਗ ਗਿਆ ਵੀ ਕਿਹੜਾ ਸਾਡੇ ਹੱਕ ਦੇ ਵਿੱਚ ਆ ਤੇ ਕਿਹੜਾ ਸਾਡੇ ਪੱਖ ਦੇ ਵਿੱਚ ਆ। ਇਸ ਕਰਕੇ ਮੇਰੇ ਖਿਆਲ ਦੇ ਨਾਲ ਗਿਆਨੀ ਜੀ ਇਸ ਚੀਜ਼ ਤੋਂ ਉੱਪਰ ਜਾ ਚੁੱਕੇ ਆ। ਕਿਰਦਾਰ ਕੁਸ਼ੀ ਕਿੰਨੀ ਕਰ ਸਕਦੇ ਆ? ਵੇਖੋ ਜੀ, ਉਹਨਾਂ ਦੇ ਨਾਮ ਗੰਦੇ ਮੰਦੇ ਨਾਲ ਲਾਤੇ, IT cell ਸਾਰਾ ਉਹਨਾਂ ਦੇ ਮਗਰ ਪਿਆ ਵਾ, ਉਹਨਾਂ ਦੀਆਂ AI ਦੇ ਨਾਲ ਗੰਦੀਆਂ ਮੰਦੀਆਂ ਵੀਡੀਓ ਉਹਨਾਂ ਦੇ ਚਲਾ ਰਹੇ ਆ ਸਭ। ਤੇ ਇਹ ਜੇ ਚੰਗੇ ਹੋਣ ਮੇਰਾ ਭਰਾ, ਚੰਗੇ ਅਕਸ ਦੇ ਮਾਲਕ ਹੋਣ, ਤਾਂ ਮੇਰੇ ਖਿਆਲ ਨਾਲ ਅਜੇ ਵੀ ਕਿਤੇ ਨਾ ਕਿਤੇ ਬੈਠ ਕੇ ਨਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਹੀ ਇੱਕ ਐਸੀ ਸਾਡੇ ਕੋਲ ਜਗ੍ਹਾ ਹੈ ਜਿੱਥੇ ਆਪਾਂ ਲੜਿਆ ਵੀ ਜੱਫੀਆਂ ਦੁਬਾਰਾ ਪੈ ਸਕਦੀਆਂ ਵਾ, ਜੇ ਸਤਿਗੁਰੂ ਦੇ ਅੱਗੇ ਮਨ ਮੇਰੇ ਕਰਤੇ ਨੂੰ ਸਲਾਹੇ, ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀ ਪਾਹੇ। ਲੇਕਿਨ ਸਾਡਾ ਤਾਂ ਗੁਰੂ ਵੀ ਇਸ ਨੂੰ ਕੋਲ ਹੀ ਬੈਠਾ ਵਾ, ਪਰ ਅਸੀਂ ਸਿਆਣਪਾਂ ਨਹੀਂ ਛੱਡ ਰਹੇ। ਸੁਖਬੀਰ ਸਿੰਘ ਬਾਦਲ ਆਏ ਦਿਨ ਆਏ ਦਿਨ ਆਏ ਦਿਨ ਕਿਤੇ ਨਾ ਕਿਤੇ ਨਾ ਚਲਾਕੀ ਤੇ ਚਲਾਕੀ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤੇ ਮੇਰੇ ਖਿਆਲ ਦੇ ਨਾਲ ਕੌਮ ਦੇ ਵਿੱਚ ਜਿਹੜਾ ਦੋ ਪਾੜ ਪੈਂਦਾ ਜਾ ਰਿਹਾ, ਉਹ ਇਹਨਾਂ ਦੇ ਚਲਾਕੀਆਂ ਕਰਕੇ ਹੀ ਹੈ। ਇਸ ਕਰਕੇ ਜੇ ਅੱਜ ਵੀ ਕਿਤੇ ਆਪਣੀਆਂ ਮਨ ਦੀਆਂ ਚਲਾਕੀਆਂ ਛੱਡ ਕੇ ਨਾ ਤਾਂ ਹਰਪ੍ਰੀਤ ਸਿੰਘ ਕੌਮ ਤੋਂ ਬਾਹਰ ਨੇ, ਨਾ ਸੁਖਬੀਰ ਸਿੰਘ ਕੌਮ ਤੋਂ ਬਾਹਰ ਹੋਵੇ, ਤਾਂ ਕੌਮ ਦੀ ਚੜ੍ਹਦੀ ਕਲਾ ਹੋਏਗੀ। ਲੇਕਿਨ ਇਹਨਾਂ ਵਿੱਚੋਂ ਜਿਹੜੇ ਸਮਝਾਉਣ ਵਾਲੇ ਨਾ, ਉਹ ਤਾਂ ਕੰਜਰ ਇਕੱਠੇ ਕੀਤੇ ਇਹਨਾਂ ਨੇ। ਕੋਈ ਸਿਆਣਾ ਬੰਦਾ ਆਵੇ ਤਾਂ ਸਮਝਾਵੇ ਨਾ ਮੇਰਾ ਵੀਰ। ਤੇ ਜਿਹੜਾ ਸਾਡੇ ਵਰਗਾ ਕੋਈ ਸਮਝਾਉਣ ਦੀ ਗੱਲ ਵੀ ਕਰੇਗਾ, ਉਹਨਾਂ ਨੇ ਕਹਿਣਾ ਇਹ ਉਹਦਾ ਕੁੱਤਾ ਤੇ ਫਲਾਣੇ ਦਾ ਕੁੱਤਾ। ਤੇ ਆਪ ਜਿਹੜੇ ਕੁੱਤੇ ਨੇ, ਆਪ ਕਿਤੇ ਕੁੱਤੇ ਨੇ, ਉਹ ਨਹੀਂ ਨਾ ਲੋਕਾਂ ਨੂੰ ਦਿਖਦਾ।
ਸੋ ਇਹ ਸਨ ਸੰਤ ਸਿਪਾਹੀ ਗਰੁੱਪ ਲੁਧਿਆਣਾ ਤੋਂ ਵੀਰ ਦਵਿੰਦਰ ਜੀ ਹੁਣੇ, ਔਰ ਲਗਾਤਾਰ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਸ ਤਰ੍ਹਾਂ ਸੰਬੋਧਨ ਕੀਤਾ ਜਾ ਰਿਹਾ ਹੈ ਗਿਆਨੀ ਜੀ ਹੋਣਾਂ ਨੂੰ ਦਲਿਤ ਕਹਿ ਕੇ, ਉਹ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਲੇਕਿਨ ਸਿਆਸੀ ਜੋ ਨਸਲਕੁਸ਼ੀ ਆ ਉਹ ਹੋਣੀ ਸ਼ੁਰੂ ਹੋਵੇਗੀ, ਕਿਉਂਕਿ ਲਗਾਤਾਰ ਹੀ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ। ਉਸ ਵੇਲੇ ਕੋਈ ਵੀ ਵਿਅਕਤੀ ਅਗਰ ਉਹਨਾਂ ਨੂੰ ਕੋਈ ਸਵਾਲ ਪੁੱਛਦਾ ਸੀ ਤਾਂ ਉਹਦਾ ਜਵਾਬ ਉਹ ਨਹੀਂ ਦੇਣ ਦੇ ਹੱਕਦਾਰ 'ਚ ਵੀ ਹੁੰਦੇ ਤਾਂ ਉਹ ਹੀ ਮੰਨ ਸਕਦੇ ਹਨ। ਲੇਕਿਨ ਹੁਣ ਰਾਜਨੀਤਿਕ ਲੀਡਰ ਨੇ, ਰਾਜਨੀਤਿਕ ਪੈੜ ਉਹਨਾਂ ਨੇ ਹੁਣ ਸ਼ੁਰੂ ਕੀਤੀ ਆ। ਹੁਣ ਕਿਸ ਤਰ੍ਹਾਂ ਦਾ ਹੋਰ ਵਿਰੋਧ ਕਰਨਾ ਪਵੇਗਾ, ਕਿਉਂਕਿ ਲਗਾਤਾਰ ਹੀ ਸ਼੍ਰੋਮਣੀ ਅਕਾਲੀ ਦਲ ਅਲੱਗ-ਅਲੱਗ ਇਲਜ਼ਾਮ ਲਗਾ ਰਹੀ ਹੈ ਔਰ ਲਗਾਤਾਰ ਹੀ ਜੋ ਸ਼੍ਰੋਮਣੀ ਅਕਾਲੀ ਦਲ ਦਾ IT wing ਹੈ ਉਹਨਾਂ ਨੂੰ ਅਲੱਗ-ਅਲੱਗ ਚੀਜ਼ਾਂ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਲੇਕਿਨ ਜੋ ਲੋਕਾਂ ਦੀ ਨਬਜ਼ ਹੈ ਔਰ ਖਾਸ ਤੌਰ ਤੇ ਸਿੱਖ ਕੌਮ ਦੀ ਨਬਜ਼ ਹੈ, ਉਹ ਕਿੱਧਰ ਜਾ ਕੇ ਝੁਕਦੀ ਹੈ ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਵੀਰ ਦਵਿੰਦਰ ਹੋਣੇ ਇਹ ਜ਼ਰੂਰ ਗੱਲ ਕਹਿ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਦਿੱਤਾ ਹੋਇਆ ਫੈਸਲਾ ਉਹ ਜ਼ਰੂਰ ਕਿਤੇ ਨਾ ਕਿਤੇ ਸਹੀ ਸਾਬਤ 2027 ਦੇ ਵਿੱਚ ਆਉਂਦਾ ਹੋਇਆ ਨਜ਼ਰ ਆਵੇਗਾ। ਕੈਮਰਾ ਪਰਸਨ ਰਾਜਾ ਦਾ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।